ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਮਤਰੇਈ ਮਾਂ ਸਕੀ ਧੀ ਕਹਾਣੀ ਦਾ ਭਾਗ ਗਿਆਰਾਂ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਅਸੀਂ ਇੰਦਰਜੀਤ ਅਤੇ ਉਸ ਦੇ ਪੇਕੇ ਪਰਿਵਾਰ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਸਾਨੂੰ ਦੁੱਖ ਹੈ ਕੁੜੀ ਹੋਣ ਦਾ। ਹੁਣ ਅਸੀਂ ਸਾਰੇ ਇਹੀ ਸੋਚਣ ਲੱਗੇ ਗਏ ਸੀ ਕਿ ਹੁਣ ਇੰਦਰਜੀਤ ਅਤੇ ਤੇਰੇ ਆਪਣੀ ਧੀ ਵਿੱਚ ਫਰਕ ਕਰੇਗੀ, ਪਰ ਇੰਦਰਜੀਤ ਨੇ ਸਾਨੂੰ ਗੱਲ ਸਾਬਤ ਕਰ ਦਿੱਤੀ, ਉਸਨੇ ਕੋਈ ਫਰਕ ਨਹੀਂ ਸਮਝਿਆ। ਗੁਰਨਾਜ ਦੀ ਜਨਮ ਤੋਂ ਬਾਅਦ ਵੀ ਇੰਦਰਜੀਤ ਨੇ ਤੇਰਾ ਪਹਿਲਾਂ ਵਾਂਗ ਹੀ ਧਿਆਨ ਰੱਖਣਾ। ਤੈਨੂੰ ਤਾਂ ਪੁੱਤ ਚਾਅ ਹੀ ਚੜ੍ਹ ਗਿਆ ਸੀ ਜਦੋਂ ਅਸੀਂ ਇੰਦਰਜੀਤ ਅਤੇ ਗੁਰਨਾਜ ਨੂੰ ਹਸਪੀਟਲ ਤੋਂ ਛੁੱਟੀ ਦਵਾ ਕੇ ਘਰ ਲੈ ਕੇ ਆਏ। ਜੋਤ ਦੀ ਦਾਦੀ ਨੇ ਖੁਸ਼ੀ 'ਚ ਕਿਹਾ, ਜਦੋਂ ਇੰਦਰਜੀਤ ਨੇ ਤੈਨੂੰ ਕਹਿਣਾ ਕਿ ਤੂੰ ਹੁਣ ਇਹਦੀ ਦੀਦੀ ਐ, ਤਾਂ ਤੂੰ ਖੁਸ਼ੀ 'ਚ ਐਵੇਂ ਖਿੜ ਜਾਂਦੀ ਜਿਵੇਂ ਬਸੰਤ ਰੁੱਤ 'ਚ ਫੁੱਲ ਖਿੜਦੇ ਹੁੰਦੇ ਨੇ। ਤੂੰ ਸਕੂਲ ਤੋਂ ਆ ਕੇ ਗੁਰਨਾਜ ਦੇ ਕੋਲ ਹੀ ਬੈਠੀ ਰਹਿਣਾ। ਤੂੰ ਤਾਂ ਛੇਤੀ ਕੀਤੇ ਕਿਸੇ ਨੂੰ ਵੀ ਹੱਥ ਨਹੀਂ ਸੀ ਲਾਉਣ ਦਿੰਦੀ, ਗੁਰਨਾਜ ਨੂੰ ਚੁੱਕਣਾ ਤਾਂ ਦੂਰ ਦੀ ਗੱਲ ਸੀ। ਤੇਰੇ ਪਹਿਲੇ ਨਾਨਕੇ ਜਦੋਂ ਗੁਰਨਾਜ ਨੂੰ ਦੇਖਣ ਆਏ ਤਾਂ ਉਹਨਾਂ ਦੇ ਦਿਲ 'ਚ ਜੋ ਸ਼ੱਕ ਸੀ ਕਿ ਇੰਦਰਜੀਤ ਹੁਣ ਆਪਣੀ ਕੁੜੀ ਦਾ ਜੋਤ ਨਾਲੋਂ ਜ਼ਿਆਦਾ ਕਰੂਗੀ, ਉਹ ਸਾਰੇ ਵਹਿਮ ਦੂਰ ਹੋ ਗਏ ਜਦੋਂ ਉਹਨਾਂ ਨੇ ਆ ਕੇ ਤੈਨੂੰ ਗੁਰਨਾਜ ਅਤੇ ਜ਼ਿਆਦੇ ਪਿਆਰ ਕਰਦੇ ਦੇਖਿਆ ਅਤੇ ਨਾਲ ਹੀ ਇੰਦਰਜੀਤ ਦਾ ਆਪਣੀਆਂ ਦੋਨਾਂ ਧੀਆਂ ਪ੍ਰਤੀ ਇੱਕੋ ਜਿਹਾ ਸਨੇਹ ਦੇਖ ਤੇਰੀ ਨਾਨੀ ਦੇ ਅੱਖਾਂ 'ਚੋਂ ਹੰਝੂ ਨਿਕਲ ਆਏ। ਪਰ ਇੰਦਰਜੀਤ ਨੇ ਵੀ ਸ਼ਾਇਦ ਇਹੀ ਮਹਿਸੂਸ ਕੀਤਾ ਸੀ ਕਿ ਕਿਤੇ ਇਹ ਸਾਰੇ ਇਹ ਨਾ ਸੋਚਦੇ ਹੋਣ ਕਿ ਗੁਰਨੇ ਗੁਰਨਾਜ ਦੇ ਆਉਣ ਨਾਲ ਮੈਂ ਜੋਤ ਨਾਲ ਪਰਾਇਆਂ ਵਾਲਾ ਵਿਹਾਰ ਕਰਾਂਗੀ। ਇਸ ਲਈ ਇੰਦਰਜੀਤ ਨੇ ਆਪ ਹੀ ਗੱਲ ਸਾਫ਼ ਕਰ ਦਿੱਤੀ ਤੇਰੇ ਨਾਨਕਿਆਂ ਨੂੰ ਕਿ ਤੁਸੀਂ ਇਹ ਕਦੇ ਨਾ ਸਮਝਿਓ ਕਿ ਗੁਰਨਾਜ ਦੇ ਆਉਣ ਨਾਲ ਮੈਂ ਜੋਤ ਨੂੰ ਪਿੱਠ ਦਿਖਾ ਦੇਵਾਂਗੀ। ਭਾਵੇਂ ਮੈਂ ਜੋਤ ਨੂੰ ਜਨਮ ਨਹੀਂ ਦਿੱਤਾ, ਪਰ ਜੋਤ ਮੇਰੀ ਪਹਿਲੀ ਔਲਾਦ ਹੈ ਅਤੇ ਹਮੇਸ਼ਾ ਰਹੇਗੀ ਵੀ। ਜੋਤ ਦੇ ਮੂੰਹੋਂ ਇਹੀ ਮੈਂ ਪਹਿਲੀ ਵਾਰ ਆਪਣੇ ਲਈ ਮਾਂ ਸ਼ਬਦ ਸੁਣਿਆ ਸੀ। ਇਹ ਕਹਿੰਦਿਆਂ ਇੰਦਰਜੀਤ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਰੋਣ ਲੱਗ ਗਈ।
ਤੇਰੀ ਵੱਡੀ ਮਾਮੀ ਨੇ ਬੈੱਡ ਤੋਂ ਉੱਠ ਕੇ ਕੁਰਸੀ ਤੇ ਬੈਠੀ ਇੰਦਰਜੀਤ ਨੂੰ ਆਪਣੇ ਕਲੇਜੇ ਨਾਲ ਲਾਉਂਦੇ ਹੋਏ ਕਿਹਾ ਕਿ ਮਾਫ਼ ਕਰ ਦੇ ਇੰਦਰਜੀਤ, ਕੁਝ ਕੁ ਲੋਕਾਂ ਨੇ ਲੋਕਾਂ ਦੇ ਘਰਾਂ ਵਿਚਲੇ ਹਾਲਾਤ ਦੇਖ ਕੇ ਅਸੀਂ ਆਪਣੇ ਮਨ 'ਚ ਡਰ ਪਾਲ ਲਿਆ ਸੀ, ਪਰ ਤੂੰ ਸਾਡੇ ਡਰ ਨੂੰ ਗਲਤ ਸਾਬਤ ਕੀਤਾ। ਸ਼ਾਮ ਨੂੰ ਤੇਰੇ ਪਹਿਲੇ ਨਾਨਕੇ ਖੁਸ਼ ਹੋ ਕੇ ਆਪਣੇ ਘਰ ਚਲੇ ਗਏ। ਧੀਏ, ਉਸ ਦਿਨ ਤੋਂ ਬਾਅਦ ਤਾਂ ਸਾਨੂੰ ਯਕੀਨ ਹੀ ਹੋ ਗਿਆ ਸੀ ਕਿ ਇੰਦਰਜੀਤ ਤੋਂ ਵਧੀਆ ਮਾਂ ਤਾਂ ਤੈਨੂੰ ਮਿਲ ਨਹੀਂ ਸੀ ਸਕਦੀ। ਜਦੋਂ ਇੰਦਰਜੀਤ ਦੇ ਪੇਕੇ ਯਾਨੀ ਕਿ ਤੇਰੇ ਦੂਜੇ ਨਾਨਕੇ ਇੱਕੀਵੀਂ ਤੇ ਇੰਦਰਜੀਤ ਨੂੰ ਚੌਂਕੇ ਚੜ੍ਹਨੇ, ਮਤਲਬ ਕਿ ਕੱਪੜੇ ਲੈ ਕੇ ਆਏ, ਤਾਂ ਜੋ ਕੁਝ ਉਹ ਆਪਣੀ ਦੋਹਤੀ ਲਈ ਲੈ ਕੇ ਆਏ, ਓਨਾ ਸਮਾਨ ਹੀ ਉਹ ਤੇਰੇ ਲਈ ਵੀ ਲੈ ਕੇ ਆਏ। ਜਿਵੇਂ ਜਿਵੇਂ ਗੁਰਨਾਜ਼ ਤੁਰਨ ਲੱਗੀ, ਤੁਹਾਡੀਆਂ ਦੋਨਾਂ ਭੈਣਾਂ ਦਾ ਪਿਆਰ ਆਪਸ ਵਿੱਚ ਵੱਧਦਾ ਗਿਆ। ਉਹ ਤਾਂ ਮਰਜਾਣੀ ਸਵੇਰੇ ਹੀ ਉੱਠ ਜਾਂਦੀ ਜਦ ਇੰਦਰਜੀਤ ਨੇ ਤੈਨੂੰ ਉਠਾਉਣਾ ਸਕੂਲ ਲਈ। ਜਦੋਂ ਇੰਦਰਜੀਤ ਨੇ ਤੈਨੂੰ ਸਕੂਲ ਬੱਸ 'ਚ ਚੜ੍ਹਾਉਣ ਜਾਣਾ ਤਾਂ ਇਹਨੇ ਵੀ ਰੋਣ ਲੱਗ ਜਾਣਾ ਕਿ ਮੈਂ ਵੀ ਦੀਦੀ ਦੇ ਨਾਲ ਹੀ ਸਕੂਲ ਜਾਣਾ ਹੈ। ਜਦੋਂ ਤੂੰ ਸਕੂਲ ਤੋਂ ਆਉਂਦਾ ਆਉਂਦੀ ਹੁੰਦੀ ਤਾਂ ਗੁਰਨਾਜ਼ ਨੇ ਬੱਸ ਦੇ ਹਾਰਨ ਦੀ ਆਵਾਜ਼ ਸੁਣ ਕੇ ਰੌਲਾ ਪਾਉਂਦੀ ਨੇ ਗੇਟ ਵੱਲ ਭੱਜ ਜਾਣਾ, ਦੀਦੀ ਆ ਗਈ, ਦੀਦੀ ਆ ਗਈ। ਜਦ ਰੱਖੜੀ ਆਉਣੀ ਤਾਂ ਤੇਰੀਆਂ ਸਹੇਲੀਆਂ ਨੇ ਇਹੀ ਕਹਿਣਾ, ਅਸੀਂ ਆਪਣੇ ਭਰਾ ਦੇ ਰੱਖੜੀ ਬੰਨ੍ਹਣੀ ਹੈ, ਤਾਂ ਤੂੰ ਘਰ ਆ ਕੇ ਰੋਣ ਲੱਗ ਜਾਣਾ ਕਿ ਮੈਂ ਵੀ ਰੱਖੜੀ ਬੰਨ੍ਹਣੀ ਹੈ, ਮੇਰਾ ਵੀ ਭਰਾ ਹੋਣਾ ਚਾਹੀਦਾ ਸੀ, ਫਿਰ ਮੈਂ ਵੀ ਉਹਦੇ ਰੱਖੜੀ ਬੰਨ੍ਹਿਆ ਕਰਨੀ ਸੀ ਅਤੇ ਉਸਨੇ ਮੈਨੂੰ ਪੈਸੇ ਦਿਆ ਕਰਨੇ ਸੀ। ਇਹ ਕਹਿ ਤੂੰ ਅੱਖਾਂ ਭਰ ਲੈਣੀਆਂ ਅਤੇ ਤੈਨੂੰ ਦੇਖ ਗੁਰਨਾਜ਼ ਨੇ ਰੋ ਪੈਣਾ। ਗੁਰਨਾਜ਼ ਤੋਂ ਤਿੰਨ ਸਾਲ ਬਾਅਦ ਗੁਰਬਾਜ ਦਾ ਜਨਮ ਹੋਇਆ। ਗੁਰਬਾਜ ਦੇ ਜਨਮ ਤੋਂ ਇੱਕ ਮਹੀਨੇ ਬਾਅਦ ਹੀ ਰੱਖੜੀ ਸੀ ਅਤੇ ਤੁਹਾਨੂੰ ਦੋਨਾਂ ਭੈਣਾਂ ਨੂੰ ਚਾਅ ਚੜ੍ਹਿਆ ਪਿਆ ਸੀ ਕਿ ਇਸ ਵਾਰ ਅਸੀਂ ਵੀ ਆਪਣੇ ਵੀਰ ਦੇ ਰੱਖੜੀ ਬੰਨਾਂਗੇ। ਅਸੀਂ ਰੱਖੜੀ ਤੋਂ ਦਸ ਦਿਨ ਪਹਿਲਾਂ ਹੀ ਆਪਣੇ ਮੰਮੀ ਪਾਪਾ ਨਾਲ ਜਾ ਕੇ ਰੱਖੜੀਆਂ ਖਰੀਦ ਲੈ ਕੇ ਆਈਆਂ ਅਤੇ ਫਿਰ ਰੱਖੜੀ ਵਾਲੇ ਦਿਨ ਸਵੇਰੇ ਸਾਰੇ ਘਰ ਦੇ ਕੰਮ ਕਰਕੇ ਨਹਾ ਕੇ ਗੁਰਬਾਜ ਦੇ ਰੱਖੜੀ ਬੰਨ੍ਹੀ ਸੀ।
ਤੇਰੇ ਭੈਣ ਭਰਾ ਦੇ ਜਨਮ ਤੋਂ ਬਾਅਦ ਵੀ ਇੰਦਰਜੀਤ ਦੇ ਪੇਕਿਆਂ ਨੇ ਕਦੇ ਵੀ ਤੈਨੂੰ ਪਰਾਈ ਨਹੀਂ ਸਮਝਿਆ, ਪਰ ਇਸ 'ਚ ਇੰਦਰਜੀਤ ਦਾ ਵੀ ਬਹੁਤ ਵੱਡਾ ਹੱਥ ਹੈ। ਉਸਨੇ ਤੈਨੂੰ ਕਦੇ ਵੀ ਪਰਾਈ ਨਹੀਂ ਸਮਝਿਆ ਅਤੇ ਨਾ ਹੀ ਤੇਰੇ ਅਤੇ ਗੁਰਬਾਜ ਗੁਰਨਾਜ਼ 'ਚ ਕੋਈ ਫਰਕ ਰੱਖਿਆ ਸੀ। ਇੰਦਰਜੀਤ ਦਾ ਤਾਂ ਸੁਪਨਾ ਤੈਨੂੰ ਅਮਰੀਕਾ ਭੇਜਣ ਦਾ ਸੀ, ਤੇਰੀ ਮਾਸੀ ਇੰਦਰਜੀਤ ਦੀ ਵੱਡੀ ਭੈਣ ਕੋਲ, ਇਸ ਲਈ ਉਸਨੇ ਤੈਨੂੰ ਇੱਥੋਂ ਦੇ ਵਧੀਆ ਤੋਂ ਵਧੀਆ ਸਕੂਲ ਵਿੱਚ ਪੜ੍ਹਾਇਆ ਹੈ। ਇੰਦਰਜੀਤ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੀ ਧੀ ਨੂੰ ਉਹਦੇ ਪੈਰਾਂ 'ਤੇ ਖੜ੍ਹਾ ਕਰਨਾ ਹੈ, ਉਸ ਤੋਂ ਬਾਅਦ ਜੋਤ ਦਾ ਵਿਆਹ ਕਰਨਾ ਹੈ। ਦੱਸਦੇ ਹੋਏ ਜੋਤ ਦੀ ਦਾਦੀ ਦੇ ਚਿਹਰੇ 'ਤੇ ਖੁਸ਼ੀ ਵਾਲੇ ਹਾਵ ਭਾਵ ਸਨ। ਬਸ ਧੀਏ, ਆਹ ਹੀ ਸੱਚ ਹੈ ਜੋ ਅਸੀਂ ਤੇਰੇ ਕੋਲ ਛੁਪਾਇਆ ਸੀ ਅਤੇ ਅੱਜ ਤੈਨੂੰ ਦੱਸਿਆ ਹੈ। ਅਸੀਂ ਜੋ ਕੀਤਾ ਤੇਰੇ ਭਲੇ ਲਈ ਕੀਤਾ। ਕਹਿੰਦਿਆਂ ਜੋਤ ਦੀ ਦਾਦੀ ਦੀ ਅੱਖਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਜੋਤ ਵੀ ਸਾਰਾ ਸੱਚ ਸੁਣ ਕੇ ਰੋਣ ਲੱਗ ਪਈ ਅਤੇ ਉਸਨੇ ਆਪਣੀ ਦੀਦੀ ਅਤੇ ਮੰਮੀ ਨੂੰ ਕਿਹਾ। ਕਹਾਣੀ ਨੂੰ ਅੱਗੇ ਸੁਣਨ ਲਈ ਕੱਲ੍ਹ ਨੂੰ ਭਾਗ ਬਾਰਾਂ ਸੁਣੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।